ਬਣ ਤਾਂ ਵਧੀਆ ਗਿਆ।
ਆਉਣ ਦੋ, ਆਉਣ ਦੋ, ਆਉਣ ਦੋ, ਹੌਲੀ ਹੌਲੀ।
ਹੌਸਲਾ ਕਦੇ ਵੀ ਟਰਾਈਸਾਈਕਲ ਜਾਂ ਹੋਰ ਕਿਸੇ ਸਾਧਨ ਦਾ ਮੁਹਤਾਜ ਨਹੀਂ ਹੁੰਦਾ। ਜੇ ਮਨ ਦੇ ਵਿੱਚ ਹਿੰਮਤ, ਹੌਸਲਾ ਤੇ ਜਜ਼ਬਾ ਹੋਵੇ ਤਾਂ ਬਿਨਾਂ ਪਰਾਂ ਤੋਂ ਵੀ ਪਰਵਾਜ਼ ਭਰੀ ਜਾ ਸਕਦੀ ਹੈ। ਇਹੀ ਕਰ ਦਿਖਾਇਆ ਏ ਬਠਿੰਡਾ ਦੇ ਪਿੰਡ ਸੇਖੂ ਦੀ ਸਰਬਜੀਤ ਨੇ, ਜੋ ਕਿ ਬੈਸਾਖੀਆਂ ਦੇ ਸਹਾਰੇ ਬੇਸ਼ੱਕ ਤੁਰਦੀ ਹੈ, ਲੇਕਿਨ ਉਸ ਦੇ ਜਜ਼ਬੇ ਨੇ ਉਸ ਨੂੰ ਹੋਰਾਂ ਔਰਤਾਂ ਨਾਲੋਂ ਅੱਗੇ ਲਿਆ ਖੜਾ ਕਰ ਦਿੱਤਾ ਹੈ। ਗ੍ਰੈਜੂਏਸ਼ਨ ਤੱਕ ਪੜ੍ਹੀ ਸਰਬਜੀਤ ਕੌਰ ਦਾ ਕਹਿਣਾ ਹੈ ਕਿ ਛੇ ਸਾਲ ਪਹਿਲਾਂ ਉਹ ਅਪਾਹਜ ਹੋ ਗਈ ਸੀ ਤੇ ਆਪਣੇ ਘਰ ਵਿੱਚ ਹੀ ਸਿਲਾਈ ਦਾ ਕੰਮ ਕਰਦੀ ਸੀ, ਲੇਕਿਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸਨੇ ਐਚ ਐਮ ਈ ਐਲ ਦੇ ਨਾਲ ਮਿਲ ਕੇ ਸਵੈ ਸਹਾਇਤਾ ਸਮੂਹ ਬਣਾਇਆ ਤੇ ਇਸ ਦੇ ਵਿੱਚ ਹੋਰ ਔਰਤਾਂ ਨੂੰ ਵੀ ਸ਼ਾਮਲ ਕੀਤਾ ਤੇ ਪਿੰਡ ਦੇ ਘਰ ਘਰ ਜਾ ਕੇ ਔਰਤਾਂ ਨੂੰ ਜਾਗਰੂਕ ਕਰਨਾ ਵੀ ਸ਼ੁਰੂ ਕੀਤਾ ਤੇ ਔਰਤਾਂ ਦੀ ਸੋਚ ਬਦਲੀ ਤੇ ਇਸ ਦੇ ਨਾਲ ਹੁਣ ਪਿੰਡ ਦੇ ਵਿੱਚ ਤੇਈ ਸਵੈ ਸਹਾਇਤਾ ਗਰੁੱਪ ਬਣ ਚੁੱਕੇ ਨੇ, ਜਿਨ੍ਹਾਂ ਨਾਲ ਪਿੰਡ ਦੀਆਂ ਦੋ ਸੌ ਤੋਂ ਜ਼ਿਆਦਾ ਔਰਤਾਂ ਜੁੜੀਆਂ ਹੋਈਆਂ ਨੇ। ਉਸ ਦਾ ਕਹਿਣਾ ਹੈ ਕਿ ਇਸ ਦੀ ਪ੍ਰੇਰਣਾ ਦੇ ਨਾਲ ਉਸ ਦੇ ਕੋਲ ਹੁਣ ਔਰਤ ਸਾਥੀਆਂ ਦਾ ਇੱਕ ਵਿਸਤ੍ਰਿਤ ਪਰਿਵਾਰ ਹੈ, ਜੋ ਉਹਨਾਂ ਦਾ ਸਤਿਕਾਰ ਵੀ ਕਰਦੇ ਨੇ ਤੇ ਮਾਰਗਦਰਸ਼ਨ ਦੇ ਲਈ ਵੀ ਉਸ ਕੋਲ ਆਉਂਦੇ ਨੇ।
ਪਿੰਡ ਸੇਖੂ ਦੇ ਰਹਿਣ ਵਾਲੀ ਹਾਂ। ਅੱਜ ਤੋਂ ਪੰਜ ਸਾਲ ਪਹਿਲਾਂ ਸਾਡੇ ਪਿੰਡ ਵਿੱਚ ਸੈਲਫ ਹੈਲਪ ਗਰੁੱਪ ਬਣੇ। ਮੈਂ ਉਸ ਦੇ ਵਿੱਚ ਇੱਕ ਆਪਣਾ ਸੈਲਫ ਹੈਲਪ ਗਰੁੱਪ ਬਣਾਇਆ, ਜਿਸ ਦੇ ਜਿਸ ਸੈਲਫ ਹੈਲਪ ਗਰੁੱਪ ਤੋਂ ਸਾਨੂੰ ਰੁਜ਼ਗਾਰ ਪੈਦਾ ਕਰਨ ਦੇ ਮੌਕਿਆਂ ਬਾਰੇ ਦੱਸਿਆ ਗਿਆ। ਉਸ ਦੇ ਨਾਲ ਨਾਲ ਹੀ ਮੈਨੂੰ ਮੌਕਾ ਮਿਲਿਆ ਕਿ ਮੈਂ ਆਪਣੇ ਪਿੰਡ ਦੀਆਂ ਹੋਰ ਔਰਤਾਂ ਨੂੰ ਜਾਗਰੂਕ ਕਰਕੇ ਹੁਣ ਤੱਕ ਆਪਣੇ ਪਿੰਡ ਵਿੱਚ ਵੀਹ ਤੋਂ ਜ਼ਿਆਦਾ ਗਰੁੱਪ ਬਣਾ ਚੁੱਕੀ ਹਾਂ, ਜਿਸ ਦੇ ਵਿੱਚ ਦੋ ਸੌ ਤੋਂ ਢਾਈ ਸੌ ਔਰਤਾਂ ਨਾਲ ਇਸ ਦੇ ਨਾਲ ਜੁੜੀਆਂ ਹੋਈਆਂ ਹਨ। ਇਸ ਉਸ ਦੇ ਨਾਲ ਨਾਲ ਹੀ ਕੁਛ ਗਰੁੱਪਾਂ ਦੇ ਵਿੱਚ ਲੇਡੀਜ਼ ਸਿਲਾਈ ਕਢਾਈ ਦਾ ਕੰਮ ਜਿਸ ਤਰ੍ਹਾਂ ਅਤੇ ਬੇਕਰੀ ਦਾ ਕੰਮ, ਨੋਨ ਵੋਵਨ ਬਣਾਉਣ ਦਾ ਕੰਮ ਅਤੇ ਇਸ ਤਰ੍ਹਾਂ ਦੇ ਛੋ ਹੋਰ ਕੰਮ ਕਰਕੇ ਆਪਣਾ ਰੁਜ਼ਗਾਰ ਪੈਦਾ ਕਰ ਰਹੀਆਂ ਹਨ। ਮੈਂ ਧੰਨਵਾਦ ਕਰਦੀ ਹਾਂ ਐਚ ਐਮ ਈ ਐਲ ਦਾ, ਜਿਸ ਨੇ ਕਿ ਸਾਨੂੰ ਰੁਜ਼ਗਾਰ ਪੈਦਾ ਕਰਨ ਦਾ ਮੌਕਾ ਦਿੱਤਾ ਗਿਆ ਅਤੇ ਆਪਣੇ ਪੈਰਾਂ ਸਿਰ ਖੜ੍ਹੇ ਹੋਣ ਦਾ ਮੌਕੇ ਦਿੱਤੇ ਗਏ।
Jagbani ਟੀਵੀ ਲਈ ਬੀ ਕੇ ਬਹਿਲ ਦੀ ਰਿਪੋਰਟ।